ਸੂਫੀ ਕਹਿੰਦੇ ਆ ਕਿ ਰਾਗ ਅੱਲਾ ਦੀ ਸੱਦ ਹੈ ਰੂਹ ਨੂੰ। ਸੱਦ ਦਾ ਅਰਥ ਸੁਣਿਆ ਨਾ, ਸੁਨੇਹਾ ਜਾਂ ਆਵਾਜ਼। ਰਾਗ ਜਿਹੜਾ ਹੈ ਇਹ ਰੱਬ ਦਾ, ਅੱਲਾ ਦਾ, ਰੱਬ ਦਾ ਸੁਨੇਹਾ ਹੈ ਰੂਹ ਨੂੰ, ਸਾਡੀ ਆਤਮਾ ਨੂੰ। ਤੇ ਜਦੋਂ ਸੱਦਾ ਆਵੇ ਤੇ ਇਹਦਾ ਜਵਾਬ ਕੀ ਦੇਣਾ? ਕਹਿਣ ਲੱਗੇ ਇਹਦਾ ਜਵਾਬ ਇਹ ਹੈ ਕਿ ਰੂਹ ਉਸ ਰਾਗ ਦੇ ਵਿੱਚ ਇੰਨੀ ਕੁ ਮਦਹੋਸ਼ ਹੋ ਜਾਏ, ਆਪਣਾ ਆਪ ਬਿਲਕੁਲ ਭੁੱਲ ਜਾਏ, ਤੇ ਸੱਚ ਇਹ ਵੇ ਆਪਣਾ ਆਪ ਭੁੱਲ ਕੇ ਰਾਗ ਵੀ ਸਮਾ ਜਾਏ, ਇਹ ਰੂਹ ਨੇ ਜਵਾਬ ਦੇਣਾ ਹੈ। ਰਾਗ ਗੁਰੂ ਸਾਹਿਬ ਨੇ ਕਿਰਪਾ ਕੀਤੀ, ਇੱਕ ਜ਼ਹਿਰੀਲਾ ਸੱਪ ਵੀ ਬੀਨ ਦੇ ਉੱਤੇ ਝੂਮਣ ਲੱਗ ਪੈਂਦਾ ਹੈ। ਇਹ ਜ਼ਹਿਰੀਲਾ ਮਨ ਕਿਉਂ ਨਹੀਂ ਸ਼ਬਦ ਉੱਤੇ ਝੂਮੇਗਾ ਜੇ ਧਿਆਨ ਨਾਲ ਸ਼ਬਦ ਨੂੰ ਸੁਣੇਗਾ ਤਾਂ। ਹਜ਼ੂਰ ਜੀ ਇੱਥੇ ਸ਼ਬਦ ਵਰਤਿਆ ਜੀ ਰਾਗ ਬਿਲਾਵਲ, ਅੱਗੇ ਹੈ ਮਹੱਲਾ ਨੌਵਾਂ। ਉਂਝ ਵੈਸੇ ਜੋ ਪਾਠ ਸਿਖਾਏ ਜਾਂਦੇ ਨੇ ਟਕਸਾਲਾਂ ਸੰਪਰਦਾਵਾਂ ਚ ਚੰਗੇ ਉਸਤਾਦ ਗਿਆਨੀ, ਉਹ ਕਹਿੰਦੇ ਜਦੋਂ ਵੀ hukumnama ਲੈਣਾ ਇਸ ਤਰ੍ਹਾਂ ਨਹੀਂ ਪਾਠ ਕਰਨਾ, ਰਾਗ ਬਿਲਾਵਲ ਮਹੱਲਾ ਇੱਥੇ ਵਿਸ਼ਰਾਮ ਨਹੀਂ ਲਾਣਾ ਤੇ ਨੌਵਾਂ ਪਿੱਛੋਂ ਕਹੀਏ ਨਹੀਂ। ਆਂਦੇ ਨੇ ਇਹਦਾ ਪਾਠ ਇਸ ਤਰ੍ਹਾਂ ਕਰੋ, ਰਾਗ ਵੱਖਰਾ ਬੋਲੋ ਤੇ ਮਹੱਲਾ ਵੱਖਰਾ ਬੋਲੋ। ਜਿਵੇਂ ਹੁਣ ਪਾਠ ਹੈ ਰਾਗ ਬਿਲਾਵਲ, ਥੋੜਾ ਜਿਹਾ ਰੋਕ ਕੇ, ਤੇ ਜੇ ਮੈਂ ਇਹਦੇ ਨਾਲ ਮਹੱਲਾ ਬੋਲਾਂਗਾ ਨਾ ਤੇ ਮਹੱਲੇ ਦੇ ਅਰਥ ਫਿਰ ਬਿਲਾਵਲ ਨਾਲ ਕਰਨੇ ਪੈਣਗੇ। ਰਾਗ ਬਿਲਾਵਲ ਮਹੱਲਾ ਨਹੀਂ, ਜਦੋਂ ਪਾਠ ਕਰਾਂਗੇ ਰਾਗ ਬਿਲਾਵਲ, ਅੱਗੇ ਹੈ ਮਹੱਲਾ ਨੌਵਾਂ, ਮਹੱਲੇ ਨੂੰ ਪਹਿਲੇ, ਦੂਜੇ, ਤੀਜੇ, ਚੌਥੇ, ਪੰਜਵੇਂ ਤੇ ਨੌਵੇਂ ਨਾਲ ਜੋੜਨਾ ਹੈ। ਜਿੱਥੇ ਇਹ ਸਿੱਧੇ ਜਿਹੇ ਅਰਥ ਰਾਗ ਬਿਲਾਵਲ ਹੈ, ਨੌਵੇਂ ਸਤਿਗੁਰਾਂ ਦਾ ਅੰਮ੍ਰਿਤ ਬਚਨ ਹੈ, ਤੇ ਅੱਗੇ ਸਤਿਗੁਰਾਂ ਨੇ ਇੱਕ ਹੋਰ ਹੈਡਿੰਗ ਦਿੱਤਾ ਦੋ ਪਦੇ। ਇੱਥੇ ਫਿਰ ਯਾਦ ਰੱਖਿਓ, ਇੱਥੇ ਸ਼ਬਦ ਇਸ ਦੱਦੇ ਥੱਲੇ ਪਏ ਹੋਏ ਔਂਕੜ ਨੂੰ ਹੋੜਾ ਨਹੀਂ ਬਣ ਦੇਣਾ, ਦੋ ਪਦੇ ਨਹੀਂ ਹੈ। ਮੈਂ ਕੱਲ ਵੀ ਕਿਹਾ ਸੀ ਦੀਰਘ ਨਹੀਂ ਮਾਤਰਾ ਬਣਾਣੀ, ਜੇ ਮਹਾਰਾਜ ਨੇ ਲਘੂ ਕਿਹਾ ਤੇ ਲਘੂ ਹੀ ਪੜ੍ਹਨੀ ਹੈ। ਰਾਗ ਬਿਲਾਵਲ ਮਹੱਲਾ ਨੌਵਾਂ ਦੋ ਪਦੇ, ਫਿਰ ਵੇਖੋ ਅਸੀਂ ਪੜ੍ਹਨੇ ਦੋ ਪਦੇ, ਤੇ ਆਮ ਬੰਦਾ ਜਿਹੜਾ ਜਿਹਨੇ ਗਿਣਤੀ ਪੜ੍ਹੀ ਉਹ ਦੋ ਪਦੇ ਹੀ ਕਹਿ ਜਾਏਗਾ। ਨਹੀਂ ਪਿਆਰਿਓ, ਦੋ ਪਦੇ ਇਹਦਾ ਮਤਲਬ ਇਹ ਵੇ ਕਿ ਜਿਹੜਾ ਸ਼ਬਦ ਤੁਸੀਂ ਪੜ੍ਹਨ ਲੱਗੇ ਹੋ ਇਹਦੇ ਪਦੇ ਸਿਰਫ ਦੋ ਨੇ। ਇਹ ਯਾਦ ਰੱਖਿਓ, ਤੁਕਾਂ ਵੱਖਰੀਆਂ ਨੇ ਤੇ ਪਦੇ ਵੱਖਰੇ ਨੇ। ਜਿਵੇਂ ਪਾਠ ਕਰਦੇ ਸ਼ਬਦ ਹੁੰਦਾ ਹੈ ਦੋ ਤੁਕੇ ਤੇ ਤੁਕੀ ਚੌ ਤੁਕੇ। ਹੁਣ ਇਹਦਾ ਮਤਲਬ ਇਹ ਹੈ ਪਦਾ ਤੁਕਾਂ ਦਾ ਜੋੜ ਹੁੰਦਾ ਹੈ। ਸਿਰਫ ਮੈਂ ਕੋਈ ਵਿਦਵਤਾ ਨਹੀਂ ਝਾੜ ਰਿਹਾ, ਮੇਰੇ ਮਨ ਸੀ ਵੀ ਜਿਹੜਾ ਅੱਜ ਸਿਰਲੇਖ ਆਇਆ ਇਹਦੇ ਅਰਥ ਜ਼ਰੂਰ ਕਰਨੇ ਨੇ। ਇਹਨੂੰ ਸਮਝਣ ਲਈ ਸਿੱਧੀ ਗੱਲ ਸੁਖਮਨੀ ਸਾਹਿਬ ਜੀ ਦੀ ਬਾਣੀ ਜਿਹੜੀ ਅਸੀਂ ਪੜ੍ਹਨੇ, ਚੌਵੀ ਸ਼ਲੋਕ, ਚੌਵੀ ਅਸ਼ਟਪਦੀਆਂ ਤੇ ਦੋ ਰਹਾਉ ਦੀਆਂ ਤੁਕਾਂ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕੈ ਮਨ ਬਿਸਰਾਮ ਰਹਾਉ। ਤੇ ਉਂਝ ਸੁਖਮਨੀ ਸਾਹਿਬ ਦੇ ਵਿੱਚ ਸੁਖਮਨੀ ਜਿਹੜਾ ਹੈ, ਕਿਉਂਕਿ ਉਹ ਪਾਠ ਨਾਣੇ ਨਾਲ ਨਹੀਂ, ਸੁਖਮਣੀ ਨਹੀਂ, ਸੁਖਮਨੀ ਹੈ ਨੰਨੇ ਨਾਲੇ ਜੀ। ਤੇ ਤਿੰਨ ਵਾਰੀ ਸੁਖਮਨੀ ਸ਼ਬਦ ਸਾਰੀ ਬਾਣੀ ਦੇ ਵਿੱਚ ਆਇਆ ਹੈ, ਸੁਖਮਨੀ। ਫਿਰ ਬੇਨਤੀ ਹੈ, ਹੁਣ ਅਸੀਂ ਪੜ੍ਹਦੇ ਹਾਂ ਅਸ਼ਟਪਦੀ, ਉੱਥੇ ਉਹਨਾਂ ਨੇ ਸਤਿਗੁਰਾਂ ਨੇ ਤੁਕਾਂ ਦਾ ਇਸ਼ਾਰਾ ਨਹੀਂ ਕੀਤਾ। ਅਸ਼ਟਪਦੀ ਦਾ ਅਸ਼ਟ ਮੀਨਜ਼ ਅੱਠ ਤੇ ਪਦੀ ਦਾ ਅਰਥ ਪਦੇ, ਸਿੱਧਾ ਲਫ਼ਜ਼ੀ ਅਰਥ ਹੋ ਗਿਆ ਵੀ ਜਿਹੜੀ ਤੁਸੀਂ ਅੱਗੇ ਪਾਠ ਕਰਨ ਲੱਗੇ ਹੋ ਇਸ ਪਵਿੱਤਰ ਛੰਦ ਦੇ ਜਾਂ ਇਸ ਪਦੇ ਜਿਹੜੇ ਨੇ ਇਹ ਅੱਠ ਨੇ, ਇੱਕ ਇੱਕ ਪਦੇ ਵਿੱਚ ਦਸ ਦਸ ਤੁਕਾਂ ਨੇ। ਫਿਰ ਬੇਨਤੀ, ਦਸ ਤੁਕਾਂ ਦਾ ਜੋੜ ਇੱਕ ਪਦਾ, ਅੱਠ ਪਦਿਆਂ ਦਾ ਜੋੜ ਇੱਕ ਅਸ਼ਟਪਦੀ, ਸਾਰੀਆਂ ਹੋ ਗਈਆਂ ਅੱਸੀ ਤੁਕਾਂ ਇੱਕ ਅਸ਼ਟਪਦੀ ਦੇ ਵਿੱਚ। ਮੈਂ ਇਸ ਕਰਕੇ ਕਿਹਾ ਵੀ ਜਿਹੜਾ ਇੱਥੇ ਸ਼ਬਦ ਹੈ ਦੋ ਪਦੇ, ਇੱਥੇ ਤੁਕਾਂ ਨਹੀਂ ਕਹੀਆਂ, ਇਹਦਾ ਸਿੱਧਾ ਮਤਲਬ ਇਹ ਵੇ ਕਿ ਇਹ ਜਿਹੜਾ ਸ਼ਬਦ ਹੈ ਦੋ ਪਦਿਆਂ ਦਾ ਹੈ। ਪਰ ਇੱਕ ਹੋਰ ਗੱਲ, ਇਹਦੇ ਵਿੱਚ ਦੋ ਪਦੇ ਨੇ ਪਰ ਬਣ ਗਏ ਪਦੇ ਤਿੰਨ। ਤਿੰਨ ਕਿਉਂ? ਕਿਉਂਕਿ ਜਿਹੜਾ ਰਹਾਉ ਵਾਲਾ ਬਚਨ ਪਹਿਲਾਂ ਆਇਆ ਹੈ, ਆਪ ਜੀ ਅੱਗੇ ਦਰਸ਼ਨ ਕਰੋਗੇ, ਉਹਦੇ ਪਿੱਛੇ ਆਵੇਗਾ ਇੱਕ, ਇਹਦਾ ਮਤਲਬ ਇਹ ਪਹਿਲਾ ਪਦਾ, ਪਰ ਦੋ ਪਦਿਆਂ ਵਿੱਚ ਉਹਦੀ ਗਿਣਤੀ ਨਹੀਂ ਹੋਵੇਗੀ। ਆਪਾਂ ਅੱਗੇ ਦੇਖਾਂਗੇ ਜਦੋਂ ਅਰਥ ਕਰਾਂਗੇ। ਫਿਰ ਉਸ ਤੋਂ ਬਾਅਦ ਜਿਹੜੇ ਦੋ ਤੁਕਾਂ ਆਉਣਗੀਆਂ ਉਹ ਪਹਿਲਾ ਪਦਾ ਫਿਰ ਦੂਜਾ ਪਦਾ। ਸਿੱਧੀ ਜੇ ਅਰਥ ਨੇ ਭਾਈ, ਜਿਹੜਾ ਤੁਸੀਂ ਪਾਠ ਕਰਨ ਲੱਗੇ ਹੋ ਇਹ ਸ਼ਬਦ ਦੋ ਪਦਿਆਂ ਦਾ। ਕਿਉਂ ਜੀ ਐਡੀ ਬਰੀਕੀ ਵਰਤੀ? ਕੋਈ ਬੰਦਾ ਚਲਾਕੀ ਦੇ ਨਾਲ ਸ਼ਬਦ ਵਿੱਚ ਹੇਰ ਫੇਰ ਨਾ ਕਰ ਸਕੇ।